ਲੁਧਿਆਣਾ ਖਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਸਿੰਘ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਹੋਲੀ ਨੂੰ ਲੈ ਕੇ ਦੇਸ਼ ਭਰ 'ਚ ਲੱਗੀਆਂ ਰੌਣਕਾਂ। ਲੁਧਿਆਣਾ 'ਚ ਲੋਕਾਂ ਨੇ ਫੁੱਲਾਂ ਨਾਲ ਮਨਾਈ ਹੋਲੀ, ਢੋਲ ਦੀ ਥਾਪ ਤੇ ਪਾਏ ਗਏ ਭੰਗੜੇ, ਸਭ ਨੂੰ ਪਿਆਰ ਨਾਲ ਰਹਿਣ ਦਾ ਦਿੱਤਾ ਸੁਨੇਹਾ। ਹੋਲੀ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਹੋਇਆ ਮੁਸਤੈਦ। ਲੁਧਿਆਣਾ 'ਚ ਪੁਲਿਸ ਅੜਿੱਕੇ ਚੜ੍ਹੇ ਹੁੱਲੜਬਾਜ਼, ਤਿਉਹਾਰ ਦੀ ਆੜ 'ਚ ਕਰ ਰਹੇ ਸੀ ਹੁੱਲੜਬਾਜ਼ੀ। ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਕੱਟਿਆ ਚਲਾਨ, ਨਾਕੇ ਲਾ ਕੇ ਡਰਿੰਕ ਐਂਡ ਡਰਾਈਵ ਦੇ ਕੱਟੇ ਚਲਾਨ। ਖੰਨਾ ਦੇ ਭਾਦਲਾ 'ਚ ਅਵਾਰਾ ਕੁੱਤੇ ਦਾ ਕਹਿਰ, ਹੋਲੀ ਖੇਡਦੀ ਸੋਲਾਂ ਸਾਲਾ ਲੜਕੀ ਨੂੰ ਨੋਚਿਆ, ਵਾਲ-ਵਾਲ ਬਚੀ ਪੀੜਤ ਲੜਕੀ ਦੀ ਜਾਨ, ਲੜਕੀ ਨੂੰ ਹਸਪਤਾਲ 'ਚ ਕਰਾਇਆ ਗਿਆ ਭਰਤੀ। ਜਗਰਾਉਂ ਦੇ ਗੁਰਦੁਆਰਾ ਗੋਪਾਲਸਰ ਵਿਖੇ ਭਗਤ ਧੰਨਾ ਜੀ ਦੀ ਯਾਦ 'ਚ ਸਮਾਗਮ, ਇਲਾਕੇ 'ਚ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ, ਵੱਡੀ ਗਿਣਤੀ 'ਚ ਇਲਾਕੇ ਦੀਆਂ ਸੰਗਤਾਂ ਨੇ ਟੇਕਿਆ ਮੱਥਾ। ਇੱਕੀ ਅਪ੍ਰੈਲ ਨੂੰ ਵੀ ਕਰਵਾਏ ਜਾਣਗੇ ਧਾਰਮਿਕ ਸਮਾਗਮ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੁਧਿਆਣਾ 'ਚ ਹੋਲੀ ਦੇ ਤਿਉਹਾਰ ਨੂੰ ਲੈ ਕੇ ਚਾਰੇ ਪਾਸੇ ਰੌਣਕਾਂ ਦੇਖਣ ਨੂੰ ਮਿਲੀਆਂ। ਇੱਥੇ ਲੋਕਾਂ ਨੇ ਆਰਗੈਨਿਕ ਤਰੀਕੇ ਨਾਲ ਫੁੱਲਾਂ ਨਾਲ ਹੋਲੀ ਮਨਾਈ ਤੇ ਭੰਗੜੇ ਪਾ ਕੇ ਇੱਕ ਦੂਜੇ ਨਾਲ ਜਸ਼ਨ ਮਨਾਇਆ। ਦੂਜੇ ਪਾਸੇ ਗਲੋਰੀਅਸ ਲੇਡੀਜ਼ ਕਲੱਬ ਤੇ ਸੈਲੀਬ੍ਰੇਸ਼ਨ ਲੇਡੀਜ਼ ਕਲੱਬ ਵੱਲੋਂ ਵੀ ਹੋਲੀ ਦਾ ਤਿਉਹਾਰ ਮਨਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਕਲੱਬ ਮੈਂਬਰਾਂ ਨੇ ਹਿੱਸਾ ਲਿਆ ਤੇ ਬਹੁਤ ਹੀ ਉਤਸ਼ਾਹ ਨਾਲ ਹੋਲੀ ਖੇਡੀ। ਇਸ ਹੋਲੀ ਸਮਾਗਮ ਦਾ ਆਯੋਜਨ ਗਲੋਰੀਅਸ ਲੇਡੀਜ਼ ਕਲੱਬ ਦੀਆਂ ਮਹਿਲਾਵਾਂ ਵੱਲੋਂ ਕੀਤਾ ਗਿਆ। ਇਸ ਸਮਾਗਮ 'ਚ ਮਹਿਲਾਵਾਂ ਰੰਗ ਬਿਰੰਗੇ ਪਹਿਰਾਵੇ ਪਹਿਨ ਕੇ ਹੋਲੀ ਮਨਾਉਣ ਪਹੁੰਚੀਆਂ ਤੇ ਮਹਿਲਾਵਾਂ ਲਈ ਵੱਖ-ਵੱਖ ਖੇਡਾਂ ਵੀ ਕਰਵਾਈਆਂ ਗਈਆਂ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਸੀਮਾ from Crystal Cute Hair and Beauty Studio and Vice President of Glorious Ladies Club। ਅੱਜ ਅਸੀਂ ਸਾਰੇ ਇੱਥੇ ਲੇਕ ਹਾਊਸ ਦੇ ਵਿੱਚ ਇਕੱਠੇ ਹੋਏ ਹਾਂ ਹੋਲੀ ਸੈਲੀਬ੍ਰੇਸ਼ਨ ਕਰਨ ਲਈ ਤੇ ਇੱਥੇ ਹਰ ਤਰ੍ਹਾਂ ਦੇ ਕੁਝ ਲੋਕਾਂ ਨੇ ਬਹੁਤ ਇੰਜੋਏ ਕੀਤਾ। ਹਰ ਏਜ ਗਰੁੱਪ ਦੇ ਵਿੱਚ ਲੇਡੀਜ਼ ਆਈਆਂ ਨੇ, ਅਲੱਗ-ਅਲੱਗ ਕਲਰਫੁਲ ਕੱਪੜੇ ਪਾ ਕੇ। ਵਾਈਟ ਥੀਮ ਰੱਖਿਆ ਗਿਆ ਸੀ ਤੇ ਸਾਰੇ ਬਹੁਤ ਇੰਜੋਏ ਕਰ ਰਹੇ ਤੇ ਇਹਨਾਂ ਨਾਲ ਅਸੀਂ ਸਾਰੇ ਬਹੁਤ ਇੰਜੋਏ ਕਰ ਰਹੇ ਹਾਂ। ਸੋ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਐਡਵਾਂਸ ਵਿੱਚ happy Holi।
Myself Ruchika Thapar, President of Glorious Ladies Club. As we know कि होली आ रही है, तो आज हमने अपने क्लब का सेलिब्रेशन क्लब के साथ मर्ज करके होली का इवेंट रखा है, होली फेस्टा, नियर अबाउट वन ट्वेंटी members है और कलरफुल होली है, जैसे कि आप देख सकते हैं। लेडीज़ ने खूब अच्छी प्रेपरेशन करी, वाइट थीम थी प्लस कलर बॉम्ब्स थे एंड सेकेंडली गजरा थीम थी और लेडीज़ ने काफ़ी गेम्स खेली, इंजॉय किया और thank you so much.
Holi the event ਬਹੁਤ ਵਧੀਆ ਰਿਹਾ। ਸਾਊਥ ਸਿਟੀ ਆਪਣਾ ਅ, ਸਾਡਾ ਵੈਨਿਊ ਹੈ। ਲੇਡੀਜ਼ ਇੰਨਾ ਇੰਜੋਏ ਕਰ ਰਹੀਆਂ, ਮਤਲਬ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਹੈ, ਫੁੱਲ ਮਸਤੀ 'ਚ ਆਪਣਾ ਇੰਜੋਏ ਕਰ ਰਹੀਆਂ। ਕਲਰ ਬੋਮ ਨੇ, ਡਿਫਰੈਂਟ ਤਰ੍ਹਾਂ ਦੇ ਅਸੀਂ ਕਲਰਸ ਲੈ ਕੇ ਆਏ ਹਾਂ ਔਰ ਸਾਡਾ ਮੇਨ ਜਿਹੜਾ ਸਾਡਾ ਵੈਨਿਊ ਹੈ, ਪਿੱਛੇ ਦੇਖੋ ਲੇਕ ਕਿੰਨਾ ਪਿਆਰਾ ਹੈ। ਬਹੁਤ ਹੀ ਲੇਡੀਜ਼ ਇੰਜੋਏ ਕਰ ਰਹੀ, ਬੱਚੇ ਵੀ ਆਏ ਹੈ, ਸਾਰੇ ਫੁੱਲ ਮਸਤੀ ਕਰ ਰਹੇ ਹੈ।
ਇੱਕੋ ਹੀ ਗੱਲ ਹੈ, ਫੁੱਲ ਵੀ ਰੰਗ ਬਰੰਗੇ, ਇਹ ਵੀ ਜ਼ਿੰਦਗੀ ਦਾ ਇੱਕ ਹਿੱਸਾ ਹੈ, ਰੰਗ ਵੀ ਇੱਕ ਜ਼ਿੰਦਗੀ ਦਾ ਹਿੱਸਾ ਹੈ। ਇਹ ਸਿਰਫ ਇੱਕੋ ਹੀ ਇਹਦਾ ਏਮ ਹੈ ਕਿ ਖੁਸ਼ੀਆਂ ਕਿੱਦਾਂ ਲੈ ਕੇ ਆਉਣੀਆਂ। ਸਾਰੇ ਰੰਗ ਬਰੰਗੇ ਲੋਕ ਨੇ ਹਰ ਇੱਕ ਤਰ੍ਹਾਂ ਦੇ, ਠੀਕ ਹੈ, ਉਹਨਾਂ ਦੇ ਵਿੱਚ ਇੱਕੋ ਹੀ ਹੈ ਕਿ ਅਸੀਂ ਖੁਸ਼ ਹਰ ਹਾਲ 'ਚ ਰਹਿਣਾ, ਚਾਹੇ ਉਹ ਰੰਗਾਂ ਨਾਲ ਹੋਵੇ, ਚਾਹੇ ਫੁੱਲਾਂ ਨਾਲ ਹੋਵੇ, ਚਾਹੇ ਇੱਕ ਦੂਜੇ ਨਾਲ ਭੰਗੜਾ ਪਾ ਕੇ ਹੋਵੇ, ਚਾਹੇ ਗੀਤ ਗਾ ਕੇ ਹੋਵੇ। ਖੁਸ਼ੀਆਂ ਦੇ ਨਾਲ ਸਰੋਕਾਰ ਹੈ ਸਾਡਾ।
ਸਾਡਾ ਦੇਸ਼ ਪੀਰ ਪੈਗੰਬਰਾਂ ਦਾ ਦੇਸ਼ ਹੈ, ਗੁਰੂ ਪੀਰਾਂ ਦਾ ਦੇਸ਼ ਹੈ, ਤੀਜ ਤਿਉਹਾਰਾਂ ਮੇਲਿਆਂ ਦਾ ਦੇਸ਼ ਹੈ ਔਰ ਕਿਸ ਕੋਈ ਵੀ ਤੀਜ ਹੈ, ਕੋਈ ਤਿਉਹਾਰ ਹੈ, ਉਹ ਕਿਸੇ ਨਾ ਕਿਸੇ ਇਵੈਂਟ ਨਾਲ ਜੁੜਿਆ ਹੋਇਆ ਹੈ। ਉਹ ਨਾਲ ਨਾਲ ਉਹ ਸਾਇੰਟੀਫਿਕ ਵੀ ਹੈ। ਚਾਹੇ ਅਸੀਂ ਦੀਵਾਲੀ ਮਨਾਈਏ, ਚਾਹੇ ਅਸੀਂ ਲੋਹੜੀ ਮਨਾ ਲਈਏ, ਚਾਹੇ ਅਸੀਂ ਹੋਲੀ ਮਨਾਈਏ, ਜਿੱਥੇ ਅਸੀਂ ਹਰ ਤਰ੍ਹਾਂ ਦਾ ਉੱਥੇ ਸੋਸ਼ਲ ਇਵੈਂਟ ਕਰਦੇ ਹਾਂ ਤੇ ਉੱਥੇ ਅਸੀਂ ਜੋ ਖਾਣ ਪੀਣ ਹੈ, ਉਹ ਵੀ ਸਾਡੀ ਸਿਹਤ ਦੇ ਨਾਲ ਜੁੜਿਆ ਹੋਇਆ। ਇਕੱਲੀ ਸਿਹਤ ਦੇ ਨਾਲ ਹੀ ਨਹੀਂ, ਸਾਡੀ ਇਕਨੋਮੀ ਦੇ ਨਾਲ ਵੀ ਜੁੜਿਆ ਹੋਇਆ। ਤੁਸੀਂ ਕੱਲ੍ਹ ਅਖਬਾਰਾਂ 'ਚ ਪੜ੍ਹਿਆ ਹੋਣਾ, ਇਹ ਹੋਲੀ ਹੋਲੀ ਦੇ ਉੱਪਰ ਹੀ ਸਾਡੇ ਦੇਸ਼ 'ਚ ਪੰਜਾਹ ਹਜ਼ਾਰ ਕਰੋੜ ਦਾ ਜਿਹੜਾ ਲੈਣ ਦੇਣ ਹੋਏਗਾ। ਮਤਲਬ ਆਮ ਆਦਮੀ ਨੂੰ, ਕੋਈ ਰੰਗ ਬਣਾਉਣ ਵਾਲੇ ਨੂੰ, ਕੋਈ ਟੋਕਰੀ ਬਣਾਉਣ ਵਾਲੇ ਨੂੰ, ਕੋਈ ਪਿਚਕਾਰੀ ਬਣਾਉਣ ਵਾਲੇ ਨੂੰ ਇੰਨਾ ਕੰਮ ਮਿਲੇਗਾ ਕਿ ਪੰਜਾਹ ਹਜ਼ਾਰ ਕਰੋੜ। ਇਸ ਤਰ੍ਹਾਂ ਹੀ ਲੋਹੜੀ ਹੈ, ਰੱਖੜੀ ਹੈ, ਦੀਵਾਲੀ ਹੈ।
ਲੁਧਿਆਣਾ ਦੇ ਜਵਾਹਰ ਨਗਰ ਇਲਾਕੇ 'ਚ ਲੋਕਾਂ ਵੱਲੋਂ ਉਤਸ਼ਾਹ ਨਾਲ ਹੋਲੀ ਮਨਾਈ ਗਈ। ਇਸ ਮੌਕੇ ਨੌਜਵਾਨਾਂ ਨੇ ਗੁਲਾਲ ਨਾਲ ਭਰੀ ਮਟਕੀ ਤੋੜ ਕੇ ਜਸ਼ਨ ਮਨਾਇਆ ਤੇ ਸਥਾਨਕ ਲੋਕਾਂ ਵੱਲੋਂ ਮਟਕੀ ਤੋੜਨ ਵਾਲੇ ਨੌਜਵਾਨ ਨੂੰ ਇਨਾਮ ਵੀ ਦਿੱਤਾ ਗਿਆ। ਇਸ ਦੇ ਨਾਲ ਹੀ ਕੋਚਰ ਮਾਰਕੀਟ ਇਲਾਕੇ 'ਚ ਵੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਭੋਜਪੁਰੀ ਗਾਣਿਆਂ ਤੇ ਭੰਗੜਾ ਪਾ ਕੇ ਖੁਸ਼ੀ ਮਨਾਈ ਗਈ।
ਇਹ ਹਰ ਸਾਲ ਇਹ ਪ੍ਰੋਗਰਾਮ ਕੀਤਾ ਜਾਂਦਾ ਜੀ, ਪਿਛਲੇ ਕਾਫੀ ਸਾਲਾਂ ਤੋਂ ਕੀਤਾ ਜਾਂਦਾ।
ਕਿੰਨੇ ਸਾਲ ਹੋ ਗਏ ਆ?
ਤਕਰੀਬਨ ਦਸ ਬਾਰਾਂ ਸਾਲ ਹੋ ਗਏ।
ਕੁਮਾਰ ਜੀ।
ਸਰ, ਇਹ ਕਿਤੇ ਜਾ- ਮਟਕੀ ਤੋੜ ਹੋਲੀ ਮਨਾਈ ਜਾ ਰਹੀ ਹੈ?
ਇਹ ਜਵਾਹਰ ਨਗਰ ਕੈਂਪ 'ਚ ਹੋਲੀ ਮਨਾਈ ਜਾ ਰਹੀ ਜੀ। ਹਰ ਤਰ੍ਹਾਂ ਦੀ ਹੋਲੀ ਮਨਾਈ ਜਾਂਦੀ ਹੈ ਤੇ ਪਾਣੀ ਵਾਲੀ ਵੀ, ਤੇ ਹੁਣ ਮੁੰਡਿਆਂ ਰਲ ਕੇ ਮਟਕੀ ਤੋੜੀ ਹੈ ਜੀ। ਇੱਕੀ ਸੌ ਰੁਪਏ ਇਨਾਮ ਰੱਖਿਆ ਜੀ ਆਪਾਂ।
ਇਹ ਹਰ ਸਾਲ ਦੀ ਤਰ੍ਹਾਂ ਕਰਾਈ ਜਾਂਦੀ ਹੈ?
ਹਾਂਜੀ, ਹਰ ਸਾਲ ਦੀ ਤਰ੍ਹਾਂ ਮੁੰਡੇ ਸਾਰੇ ਰਲ ਕੇ ਕਰਾਉਂਦੇ ਜੀ।
ਸਾਲ ਹੋ ਗਏ ਮਨਾਉਂਦੇ ਨੂੰ?
ਇਹ ਨਾ ਕਹਿੰਦੇ ਕਹਿੰਦੇ ਚੌਦਾਂ ਪੰਦਰਾਂ ਸਾਲ ਹੋ ਗਏ ਜੀ ਆਪਾਂ ਨੂੰ।
ਜਵਾਹਰ ਨਗਰ 'ਚ?
ਜਵਾਹਰ ਨਗਰ ਕੈਂਪ 'ਚ।
ਜੀ, ਸਾਨੂੰ ਕਾਫੀ ਚਿਰ ਹੋ ਗਏ ਮਨਾਉਂਦੇ ਜੀ ਤੇ ਮਟਕੀ ਤੋੜਨ ਵਾਲਿਆਂ ਨੂੰ ਇੱਕੀ ਸੌ ਰੁਪਇਆ ਇਨਾਮ ਦਿੱਤਾ ਜੀ। ਜਿਹੜੇ ਮੁੰਡੇ ਨਾਲ ਸੀਗੇ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਦਿੱਤਾ ਹੈ ਜੀ। ਆ ਤੁਹਾਡੇ ਸਾਹਮਣੇ ਆ ਜੀ, ਆਹ ਦੇਖੋ, ਮਟਕੀ ਤੋੜ ਕੇ ਅਸੀਂ ਹੁਣੇ ਖੜੇ ਆ ਜੀ ਤੇ ਬਾਕੀ ਸਾਡੇ ਤੁਹਾਨੂੰ ਸਾਰਿਆਂ ਨੂੰ ਹੈਪੀ ਹੋਲੀ।
ਕਿ ਕਿ ਕਿਹੜੀ ਜਗ੍ਹਾ ਮਨਾਉਂਦੇ ਹੋਏ ਹੋਲੀ?
ਇਹ ਲੁਧਿਆਣਾ ਜੀ, ਜਵਾਹਰ ਨਗਰ ਕੈਂਪ 'ਚ ਜੀ।
ਲੁਧਿਆਣਾ ਦੀ ਪ੍ਰਾਚੀਨ ਗਊਸ਼ਾਲਾ 'ਚ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਲੱਡੂ ਗੋਪਾਲ ਜੀ ਦੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਵੀ ਕੱਢੀ ਗਈ, ਜਿਸ ਵਿੱਚ ਵੱਡੀ ਤਾਦਾਦ 'ਚ ਸ਼ਰਧਾਲੂਆਂ ਨੇ ਹਿੱਸਾ ਲਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਪੱਚੀ ਸਾਲਾਂ ਤੋਂ ਇਹ ਸ਼ੋਭਾ ਯਾਤਰਾ ਹੋਲੀ ਦੇ ਪਵਿੱਤਰ ਮੌਕੇ ਤੇ ਲਗਾਤਾਰ ਕੱਢੀ ਜਾਂਦੀ ਹੈ।
ਕ੍ਰਿਸ਼ਨਾ ਬਾਜ਼ਾਰ ਸਮਿਤੀ ਪ੍ਰਾਚੀਨ ਗਊਸ਼ਾਲਾ, ਜਿਹੜਾ ਕਿ ਵੀਹ ਪੱਚੀ ਸਾਲਾਂ ਤੋਂ ਹਰੀਨਾਮ ਸੰਕੀਰਤਨ, ਗਊ ਸੇਵਾ, ਨਿਸ਼ਕਾਮ ਸੇਵਾ ਕਰ ਰਹੀ ਹੈ। ਇਹ ਹੋਲੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਸਾਡੇ ਪ੍ਰਧਾਨ ਰਾਜੀ ਰਾਜਕੁਮਾਰ ਰਾਜੀ ਜੀ, ਚੇਅਰਮੈਨ ਬਿੱਲਾ ਜੀ, ਉਹ ਸਾਡੇ ਸਾਰੇ ਸਦੱਸਿਆ ਹਰੇ ਕ੍ਰਿਸ਼ਨਾ ਬਾਜ਼ਾਰ ਸਮਿਤੀ ਜਿਹਨੇ ਇੱਕ ਲਕਸ਼ ਹੈ, ਹਰੀਨਾਮ ਸੰਕੀਰਤਨ ਔਰ ਗਊ ਸੇਵਾ, ਨਿਸ਼ਕਾਮ ਸੇਵਾ। ਔਰ ਇਹ ਜਿਹੜਾ ਤਿਉਹਾਰ ਹੈ ਵੀਹ ਪੱਚੀ ਸਾਲ ਤੋਂ ਅਸੀਂ ਮਨਾਉਂਦੇ ਜਾ ਰਹੇ ਹਾਂ। ਇਸੇ ਤਰ੍ਹਾਂ ਹੀ ਨੂੰ ਝੂਮਦੇ, ਨੱਚਦੇ, ਗਾਉਂਦੇ, ਗਲੀਆਂ ਘੁੰਮਦੇ ਹੋਏ ਸੈਂਟ ਆਰ ਕੇ ਮਾਡਲ ਸਕੂਲ ਦੇ ਵਿੱਚ ਵਿਸ਼ਰਾਮ ਹੋਏਗਾ। ਉੱਥੇ ਸਭ ਵਾਸਤੇ ਹਰੀਨਾਮ ਸੰਕੀਰਤਨ, ਉਸ ਤੋਂ ਬਾਅਦ ਸਾਰਿਆਂ ਵਾਸਤੇ ਭੋਜਨ ਪ੍ਰਸ਼ਾਦ ਦੀ ਵਿਵਸਥਾ। ਇੱਥੋਂ ਪ੍ਰਾਚੀਨ ਗੱਲ ਗਊਸ਼ਾਲਾ ਤੋਂ ਲੈ ਕੇ ਹਰ ਹਰਬੰਸਪੁਰ ਦੀ ਗਲੀਆਂ 'ਚ ਘੁੰਮ ਕੇ ਸੈਂਟ ਆਰ ਕੇ ਮਾਡਲ ਸਕੂਲ, ਉੱਥੇ ਵਿਸ਼ਰਾਮ ਹੋਏਗਾ। ਉੱਥੇ ਸਭ ਵਾਸਤੇ ਭੋਜਨ ਪ੍ਰਸ਼ਾਦ ਦੀ ਵਿਵਸਥਾ ਠਾਕੁਰ ਜੀ ਕੀ ਤਰਫ ਸੇ ਹੋਗੀ ਭਈਆ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਹੋਲੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਇਸ ਮੌਕੇ ਤੇ ਮਨਾਇਆ ਜਾ ਰਿਹਾ ਹੈ, ਜੋ ਕਿ ਗਊਸ਼ਾਲਾ ਦੇ ਵਿੱਚੋਂ ਹਰ ਸਾਲ ਦੀ ਤਰ੍ਹਾਂ ਪੱਚੀ ਸਾਲ ਹੋ ਗਏ ਇਸ ਸਾਲ ਯਾਤਰਾ ਚੱਲਦੇ ਨੂੰ। ਇਸ ਸਾਲ ਵੀ ਬੜੀ ਧੂਮਧਾਮ ਨਾਲ ਗਲੀਆਂ ਦੇ ਵਿੱਚ ਹੁੰਦੇ ਹੋਏ ਸੈਂਟ ਆਰ ਕੇ ਪਬਲਿਕ ਸਕੂਲ ਦੇ ਵਿੱਚ ਜਾ ਰਹੀ ਹੈ ਯਾਤਰਾ। ਹਾਂਜੀ, ਸ਼੍ਰੀ ਹਰੇ ਕ੍ਰਿਸ਼ਨਾ ਸ਼੍ਰੀ ਹਰੇ ਕ੍ਰਿਸ਼ਨਾ ਪ੍ਰਚਾਰ ਸਮਿਤੀ ਵੱਲੋਂ ਇਸ ਯਾਤਰਾ ਹਰ ਸਾਲ ਕੱਢੀ ਜਾ ਰਹੀ ਹੈ ਔਰ ਆਉਂਦੇ ਬਾਰੇ ਹੋਰ ਸਾ- ਹੋਰ ਸਾਲਾਂ ਵਿੱਚ ਵੀ ਇਹ ਯਾਤਰਾ ਇਸੇ ਤਰ੍ਹਾਂ ਚੱਲਦੀ ਰਹੇਗੀ ਔਰ ਸਤਸੰਗ ਵੀ ਹੋਏਗਾ ਬੜੀ ਧੂਮਧਾਮ ਨਾਲ।
ਉਧਰ ਮੁੱਲਾਂਪੁਰ ਦੀ ਛੋਟੂ ਰਾਮ ਕਲੋਨੀ ਦੇ ਚੁਗਾਨਣ ਚੌਰਾਹੇ ਵਾਲੀ ਮਾਤਾ ਮੰਦਿਰ 'ਚ ਧੂਮ-ਧਾਮ ਨਾਲ ਹੋਲੀ ਮਨਾਈ ਗਈ। ਇਸ ਮੌਕੇ ਮੰਦਿਰ ਦੀ ਭਜਨ ਮੰਡਲੀ ਨੇ ਮਹਾਮਾਈ ਦਾ ਗੁਣਗਾਨ ਕੀਤਾ ਤੇ ਪਹੁੰਚੇ ਹੋਏ ਸ਼ਰਧਾਲੂਆਂ ਨੇ ਫੁੱਲਾਂ ਨਾਲ ਵਿਸ਼ੇਸ਼ ਹੋਲੀ ਖੇਡੀ।
ਪਿੰਕੀ।
ਪਿੰਕੀ ਜੀ, ਅੱਜ ਕੀ ਸਮਾਗਮ ਕਰਾਇਆ ਗਿਆ ਮੰਦਰ ਵਿੱਚ?
ਅਸੀਂ ਹੋਲੀ ਦਾ ਪ੍ਰੋਗਰਾਮ ਕੀਤਾ ਸੀ ਸਾਡੀ ਚੁਗਾਨ ਵਾਲੀ ਮਾਤਾ ਦੇ ਮੰਦਿਰ 'ਚ। ਸਾਰੇ ਮਹੱਲੇ ਵਾਲਿਆਂ ਨੇ ਸ਼ਰਧਾ ਨਾਲ ਬਹੁਤ ਵਧੀਆ ਫੁੱਲਾਂ ਦੀ ਹੋਲੀ ਮਨਾਈ। ਹਰ ਸਾਲ ਇੱਦਾਂ ਹੀ ਮਨਾਉਂਦੇ ਰਵਾਂਗੇ, ਮਾਤਾ ਰਾਣੀ ਦਾ ਪਿਆਰ ਪਾਉਂਦੇ ਰਵਾਂਗੇ।
ਮੇਰਾ ਨਾਮ ਬੀਨਾ।
ਕੀ ਕਹਿਣਾ ਜੀ, ਅੱਜ ਮਾਤਾ ਦੇ ਮੰਦਿਰ ਦੇ ਸਮਾਗਮ ਕਰਾਇਆ ਗਿਆ?
ਆਪਾਂ ਨੂੰ ਬਾਹਲੀ ਖੁਸ਼ੀ ਹੈ ਜੀ ਮਾਤਾ ਰਾਣੀ ਦੀ, ਵੱਧ ਵੱਧ ਕੇ ਖੁਸ਼ੀ ਹੈ ਜੀ। ਆਪਾਂ ਵੀ ਹੋਲੀ ਮਨਾਈਏ ਫੁੱਲਾਂ ਵਾਲੀ, ਔਰ ਮਾਤਾ ਰਾਣੀ ਦੀ ਚੌਂਕੀ ਭਰੀ ਹੈ, ਕੀਰਤਨ ਹੋਇਆ, ਵਧੀਆ ਖੁਸ਼ੀ ਨਾਲ ਕੀਰਤਨ ਹੋਇਆ, ਠੀਕ ਹੈ। ਹੋਰ ਆਪਾਂ ਨੂੰ ਸਾਰੇ ਮਹੱਲਿਆਂ ਵਾਲੇ ਦੇ ਨਾਲ ਆਪਾਂ ਖੁਸ਼ੀ ਹੈ, ਨਾਲੇ ਵਧਾਈ ਹੈ ਸਭ ਨੂੰ, ਠੀਕ ਹੈ, ਸਭ ਨੂੰ ਲੱਖ ਲੱਖ।
ਉਧਰ ਹੋਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੀ ਮੁਸਤੈਦ ਹੋਇਆ ਨਜ਼ਰ ਆਇਆ। ਲੁਧਿਆਣਾ 'ਚ ਟ੍ਰੈਫਿਕ ਨਿਯਮ ਤੋੜਨ ਵਾਲੇ ਹੁੱਲੜਬਾਜ਼ਾਂ ਤੇ ਪੁਲਿਸ ਨੇ ਸਖਤ ਕਾਰਵਾਈ ਕਰਦਿਆਂ ਉਹਨਾਂ ਦੇ ਚਲਾਨ ਕੱਟੇ। ਇਸ ਦੇ ਨਾਲ ਹੀ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੇ ਵੀ ਐਲਕੋਮੀਟਰ ਨਾਲ ਜਾਂਚ ਕਰਕੇ ਡਰਿੰਕ ਐਂਡ ਡਰਾਈਵ ਦੇ ਚਲਾਨ ਕੱਟੇ ਗਏ।
ਦੇਖੋ ਜੀ, ਇਹ ਅਜੇ ਜਿਹੜਾ ਹੋਲੀ ਦਾ ਤਿਉਹਾਰ ਆ, ਇਹਦੇ ਸੰਬੰਧ ਵਿੱਚ ਨਾ ਸਵੇਰ ਦੇ ਨਾਕੇ ਲੱਗੇ ਹੋਏ ਨੇ ਸਾਢੇ ਸੱਤ ਵਜੇ ਦੇ, ਰਾਤ ਦੇ ਨੌਂ ਵਜੇ ਤੱਕ ਨਾਕਾਬੰਦੀ ਆ। ਜਿਹੜਾ ਵੀ ਹੋਲੀ ਦੇ ਦੌਰਾਨ ਸ਼ਰਾਬ ਪੀ ਕੇ ਡਰਾਈਵਿੰਗ ਕਰਦਾ ਉਹਦੇ ਚਲਾਨ, ਵਿਦਆਊਟ ਹੈਲਮਟ ਟ੍ਰਿਪਲਿੰਗ ਕਰਦਾ ਉਹਦੇ ਚਲਾਨ, ਜਿਨ੍ਹਾਂ ਨੇ ਸਾਈਲੈਂਸਰ ਲਾਏ ਹੋਏ ਨੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ।
ਕੁਝ ਲੋਕ ਟ੍ਰਿਪਲ ਸਵਾਰੀ ਹੋ ਕੇ ਤੇਜ਼ ਰਫ਼ਤਾਰ 'ਚ ਹੁੱਲੜਬਾਜ਼ੀ ਕਰਦੇ ਹੈ, ਉਹਨਾਂ ਦੇ ਵੀ ਚਲਾਨ ਕੱਟੇ?
ਬਿਲਕੁਲ ਜੀ ਬਿਲਕੁਲ, ਲੁਧਿਆਣਾ ਸਾਰਾ ਸੀਲ ਕੀਤਾ ਹੈ, ਨਾਕੇਬੰਦੀ ਬੜੀ ਜ਼ਬਰਦਸਤ ਕੀਤੀ ਹੈ ਮਾਣਯੋਗ ਸੀਪੀ ਸਾਹਿਬ ਵੱਲੋਂ।
ਦੇਖਿਆ ਜਾ ਦੇਖਿਆ ਜਾਵੇ ਤਾਂ ਜਿਹੜੇ ਹੈ ਸ਼ਰਾਰਤੀ ਅਨਸਰ ਹੈਗੇ ਨੇ, ਡਰਿੰਕ ਕਰਕੇ ਹੈ ਆਪਣਾ ਗੱਡੀ ਚਲਾ ਰਹੇ ਨੇ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ ਪਿਆ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਉਹਨਾਂ ਨੂੰ ਕੀ ਕਰਨਾ ਜੀ, ਅਸੀਂ ਤਾਂ ਨਾਕਾਬੰਦੀ ਕੀਤੀ ਹੈ, ਸਾਰੇ ਕੋਲ ਐਲਕੋਮੀਟਰ ਹੈਗੇ ਨੇ, ਜਿਹੜੇ ਨਾਕੇ ਤੇ ਰੋਕੀ ਦਾ ਚਲਾਨ ਕਰਕੇ ਉਹਦੇ ਹੱਥ ਫੜਾਈ ਦਾ, ਜੇ ਡਾਕੂਮੈਂਟ ਪੇਸ਼ ਕਰਦਾ ਠੀਕ ਆ, ਨਹੀਂ ਮੋਟਰ ਵਹੀਕਲ ਐਕਟ ਦੋ ਸੌ ਸੱਤ ਵਿੱਚ ਬੰਦ ਬੰਦ ਕਰਦੇ ਆ।
ਜੀ ਜੀ। ਜਾਣੀ ਗੱਡੀ ਬੰਦ ਕਰ ਦੋ।
ਤੁਹਾਡੇ ਸਾਹਮਣੇ ਇੱਕ ਦਾ ਚਲਾਨ ਕੀਤਾ।
ਜਿਹਦੇ ਕਿ ਕੁਝ ਲੋਕਾਂ ਦਾ ਕਹਿਣਾ ਵੀ ਅਸੀਂ ਤਿਉਹਾਰ ਮਨਾਉਂਦੇ ਪਏ ਆ, ਸਾਡਾ ਕਿਉਂ ਚਲਾਨ ਕੱਟਿਆ ਜਾ ਰਿਹਾ ਹੈ? ਡਰਿੰਕ ਵੀ ਕੀਤੀ ਹੋਈ ਸੀ ਅਸੀਂ।
ਦੇਖੋ, ਜਿਹੜਾ ਤਾਂ ਤਿਉਹਾਰ ਆ ਨਾ, ਪੜ੍ਹੇ ਲਿਖੇ ਨੇ ਉਹ ਤਾਂ ਵਧੀਆ ਆਪਣਾ ਇੰਜੋਏ ਕਰਦੇ ਨੇ। ਜਿਹੜੇ ਲੋਕ ਥੋੜਾ ਜਿਹਨੂੰ ਪੰਜਾਬੀ ਫੁਕਰਾਪੰਥੀ ਕਹਿੰਦੇ ਨੇ, ਉਹ ਰੋਡਾਂ ਤੇ ਸ਼ੋਅ ਕਰਨਾ ਚਾਹੁੰਦੇ ਨੇ, ਉਹ ਅਸੀਂ ਬੰਦ ਕਰਤੀ ਆ।
ਜੀ।
ਫੁਕਰਾਪੰਥੀ ਨਾ ਹੋਣ, ਕਾਨੂੰਨ ਦੀ ਕੋਈ ਬੰਦਾ ਉਲੰਘਣਾ ਨਹੀਂ ਕਰੂਗਾ।
ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਆਰਡਰ ਹੈ ਕਿ ਕੋਈ ਵੀ ਹੁੱਲੜਬਾਜ਼ ਆ ਜਾਂ ਕੋਈ ਸ਼ਰਾਰਤੀ ਅਨਸਰ ਘੁੰਮ ਰਹੇ ਨੇ, ਉਹਨਾਂ ਖਿਲਾਫ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਕਰਕੇ ਤਕਰੀਬਨ ਸਵੇਰੇ ਸਾਢੇ ਸੱਤ ਵਜੇ ਤੋਂ ਸਾਡੇ ਪੂਰੀ ਟ੍ਰੈਫਿਕ ਪੁਲਿਸ ਮੁਸਤੈਦ ਹੈ ਜੀ। ਕੋਈ ਵੀ ਕਾਰਵਾਈ ਵਿੱਚ ਢਿੱਲ ਨਹੀਂ ਕੀਤੀ ਜਾ ਰਹੀ। ਕਿਸੇ ਵੀ ਤਰ੍ਹਾਂ ਦਾ ਕੋਈ ਹੁੱਲੜਬਾਜ਼ ਆ, ਕੋਈ ਕਰ ਰਹੇ ਨੇ, ਉਸ ਕਰਕੇ ਉਹਨਾਂ ਖਿਲਾਫ ਕਾਰਵਾਈ ਕਰ ਰਹੇ ਹਾਂ।
ਸਰ, ਚੈਕਿੰਗ ਵੀ ਕੀਤੀ ਜਾ ਰਹੀ ਹੈ ਨਾਲ ਨਾਲ?
ਹਾਂਜੀ ਹਾਂ, ਚੈਕਿੰਗ ਵੀ ਕਰ ਰਹੇ ਹਾਂ। ਜੋ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ, ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ ਜੀ।
ਤੇ ਸਰ, ਇਹ ਟੋਟਲ ਚਲਾਨ ਹੁਣ ਤੱਕ ਕਿੰਨੇ ਕੁ ਕਰਤੇ ਹੋਣੇ?
ਹੁਣ ਤੱਕ ਤਕਰੀਬਨ ਗਿਆਰਾਂ ਚਲਾਨ ਕਰ ਚੁੱਕੇ ਹਾਂ ਜੀ।
ਇਹਨਾਂ 'ਚ ਕੋਈ ਬਾਉਂਡ ਕੀਤਾ ਜਾਂ ਖਾਲੀ ਚਲਾਨ ਕੱਟੇ ਗਏ ਆ?
ਨਹੀਂ, ਇਹਨਾਂ ਵਿੱਚ ਬਾਉਂਡ ਨਹੀਂ ਹੈ ਕੀਤਾ ਕੋਈ, ਕਿਉਂਕਿ ਡਾਕੂਮੈਂਟ ਤਕਰੀਬਨ ਮਿਲ ਜਾਂਦੇ ਆ ਜੀ। ਜੇ ਡਾਕੂਮੈਂਟ ਨਾ ਮਿਲੇ ਤਾਂ ਬਾਉਂਡ ਕਰਾਂਗੇ।
ਤੇ ਜਿਹੜੇ ਟ੍ਰਿਪਲਿੰਗ ਆ, ਉਹਨਾਂ ਦਾ ਕਿਸ ਤਰ੍ਹਾਂ ਦਾ?
ਟ੍ਰਿਪਲਿੰਗ ਦਾ ਉਹਨਾਂ ਦਾ ਜੇ ਤੇ ਡਾਕੂਮੈਂਟ ਦਿੰਦੇ ਆ ਠੀਕ ਆ, ਨਹੀਂ ਤਾਂ ਫਿਰ ਬਾਉਂਡ ਕਰਾਂਗੇ ਜੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ। ਬੇਸ਼ੱਕ ਲੁਧਿਆਣਾ ਤੋਂ ਅਜੇ ਕਿਸੇ ਵੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਨਾਮ ਨਹੀਂ ਐਲਾਨਿਆ, ਪਰ ਮੌਜੂਦਾ ਵਿਧਾਇਕ ਚੋਣਾਂ ਦੇ ਮੱਦੇਨਜ਼ਰ ਲੋਕਾਂ ਵਿੱਚ ਵਿਚਰ ਰਹੇ ਨੇ। ਇਸੇ ਦੌਰਾਨ ਹਲਕਾ ਕੇਂਦਰੀ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਆਪਣੇ ਹਲਕੇ ਦੇ ਵੱਖ-ਵੱਖ ਵਾਰਡਾਂ 'ਚ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪਾਰਟੀ ਜਿਸ ਵੀ ਉਮੀਦਵਾਰ ਨੂੰ ਟਿਕਟ ਦੇਵੇਗੀ, ਸਾਰੇ ਵਿਧਾਇਕ ਉਸ ਦਾ ਸਹਿਯੋਗ ਕਰਨਗੇ।
ਮੇਰਾ ਨਾਮ ਮਿੱਠੂ ਬਾਂਸਲ ਹੈ ਜੀ, ਵਾਰਡ ਨੰਬਰ ਅੱਸੀ ਹੈ। ਮੈਂ ਅ, ਆਮ ਪਾਰਟੀ ਦਾ ਇੱਥੋਂ ਬਲਾਕ ਪ੍ਰੈਜ਼ੀਡੈਂਟ ਹਾਂ। ਮੇਰੀ ਵਾਈਫ ਦੋ ਵਾਰ ਦੀ ਕੌਂਸਲਰ ਹੈ।
ਐਮਐਲਏ ਸਾਹਿਬ ਆਏ ਸੀ ਅੱਜ, ਮੀਟਿੰਗ ਕਰਾਈ, ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਸ- ਸਾਡੀ ਪਾਰਟੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਵੀ ਜਨ ਸੰਵਾਦ ਜਿਹੜਾ ਹੁੰਦਾ ਪ੍ਰੋਗਰਾਮ ਦਾ ਨਾਮ ਆ, ਵੀ ਐਮ ਐਲ ਏ ਨੇ ਆਪਣੀ ਦੋ ਸਾਲ ਦੀ ਕਾਰਗੁਜ਼ਾਰੀ ਹਰ ਇਲਾਕੇ ਦੇ ਲੋਕਾਂ ਨੂੰ ਜਾ ਕੇ ਦੱਸਣੀ ਆ, ਜਿਹਦੇ ਆਧਾਰ ਤੇ ਅਸੀਂ ਉਹ ਪਿਛਲਾ ਕੰਮ ਦੱਸ ਕੇ ਵੋਟਾਂ ਅਗਲੀਆਂ ਐਮਪੀ ਦੀਆਂ ਮੰਗਣੀਆਂ। ਤੇ ਅਸੀਂ ਐਮਐਲਏ ਸਾਹਿਬ ਨੂੰ ਅੱਜ ਬੁਲਾਇਆ ਸੀਗਾ, ਤੁਹਾਡੇ ਸਾਹਮਣੇ ਹੀ ਆ, ਮਹੱਲੇ ਵਾਲੇ ਹੁੰਮ ਹੁਮਾ ਕੇ ਆਏ ਆ, ਕਿਉਂਕਿ ਐਮਐਲਏ ਸਾਹਿਬ ਦੇ ਕੰਮ ਕਰਨ ਦੇ ਤਰੀਕੇ ਤੋਂ ਸਾਡੇ ਇਲਾਕੇ ਵਾਲੇ ਬਹੁਤ ਖੁਸ਼ ਨੇ, ਕਿਉਂਕਿ ਐਮਐਲਏ ਸਾਹਿਬ ਨੇ ਆਫਿਸ ਵੀ ਬਾਹਰ ਸਾਡੇ ਰੋਡ ਤੇ ਬਣਾ ਲਿਆ ਵਾ, ਉਹਦਾ ਸਾਨੂੰ ਬੜਾ ਫਾਇਦਾ ਮਿਲ ਰਿਹਾ।
ਸਰ, ਲੱਗਦਾ ਕਿੱਦਾਂ ਵੀ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ ਵੀ ਲਗਾਤਾਰ ਪ- ਪੂਰੀਆਂ ਤਿਆਰੀਆਂ ਨੇ?
ਦੇਖੋ, ਪ- ਸਾਡੀ ਪਾਰਟੀ ਕੈਡਰ ਬੇਸ ਆ, ਇਹਦੇ ਕੈਡਰ ਦੀ ਡਿਊਟੀ ਆ ਆਪਣਾ ਕੰਮ ਕਰਨਾ। ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਹਜੇ ਕਿਸੇ ਪਾਰਟੀਆਂ ਨੇ ਤਾਂ ਸ਼ਾਇਦ ਤੁਰੇ ਅੱਜ ਘਰੋਂ ਵੀ ਨਹੀਂ ਨਿਕਲੇ। ਅਸੀਂ ਅੱਧਾ ਇਲਾਕਾ ਕਵਰ ਕਰ ਚੁੱਕੇ ਹਾਂ, ਡੋਰ ਟੂ ਡੋਰ ਸਾਡੀ ਟੀਮ ਜਾਂਦੀ ਪਈ।
ਲੱਗਦਾ ਵੀ
ਤੇ ਮੈਨੂੰ ਸੈਂਟਰਲ ਦਾ ਹਲਕਾ ਪ੍ਰਭਾਰੀ ਲਾਇਆ ਗਿਆ ਜੀ ਇੱਥੋਂ ਦੀ, ਤੇ ਮਿੱਠੂ ਬਾਂਸਲ ਜੀ ਸਾਡੇ ਬਲਾਕ ਇੰਚਾਰਜ ਨੇ, ਜਿਨ੍ਹਾਂ ਦੇ ਗਾਈਡੈਂਸ ਨਾਲ ਅਸੀਂ ਅੱਧੇ ਤੋਂ ਵੱਧ ਇੱਥੇ ਵਾਰਡ ਕਵਰ ਕਰ ਚੁੱਕੇ ਹਾਂ ਜੀ ਹੁਣ ਤੱਕ।
ਤੇ ਮੈਡਮ, ਕੀ ਕਹਿਣਾ ਚਾਹੋਗੇ, ਕੈਂਡੀਡੇਟ ਹਜੇ ਲਾਂਚ ਨਹੀਂ ਹੋਇਆ ਤੇ ਤੁਸੀਂ ਰਾਉਂਡ ਬਾਈ ਰਾਉਂਡ ਸ਼ੁਰੂ ਹੋ ਗਏ ਆ, ਵੀ ਕੈਂਡੀਡੇਟ ਤੋਂ ਪਹਿਲਾਂ ਹੀ ਤੁਸੀਂ ਤਿਆਰੀਆਂ ਕਰ ਲਈਆਂ ਨੇ?
ਦੇਖੋ ਜੀ, ਜਦੋਂ ਮਨ 'ਚ ਜਜ਼ਬਾ ਹੋਵੇ ਤਾਂ ਫਿਰ ਅਸੀਂ ਇਹ ਨਹੀਂ ਦੇਖਦੇ ਵੀ ਪਾਰਟੀ ਸਾਨੂੰ ਕਿਹੜਾ ਉਮੀਦਵਾਰ ਦਿੰਦੀ ਆ। ਸਾਨੂੰ ਅਸੀਂ ਪਾਰਟੀ ਦੇ ਨਾਮ ਤੇ ਵੋਟ ਮੰਗਣੀ ਆ, ਕਿਉਂਕਿ ਪਾਰਟੀ ਇਮਾਨਦਾਰ ਹੈ ਤੇ ਉਹਨੇ ਉਹ ਕੰਮ ਕੀਤੇ ਆ ਸਾਰੇ ਜਿਹੜੇ ਉਹਨੇ ਹਾਲੇ ਤੱਕ ਵਾਅਦਾ ਕੀਤਾ ਸੀਗਾ। ਤਾਂ ਅਸੀਂ ਹੱਕ ਨਾਲ ਜਾਂਦੇ ਆ ਲੋਕਾਂ ਨਾਲ ਵੋਟਾਂ ਮੰਗਣ। ਬੰਦਾ ਅਨਾਉਂਸ ਹੋਵੇ ਚਾਹੇ ਜੋ ਨਾ ਹੋਵੇ, ਜਿਹਨੂੰ ਵੀ ਵੋਟ ਮਿਲੇ ਅਸੀਂ ਉਹਦੇ ਨਾਲ ਆ। ਅਸੀਂ ਆਪਣਾ ਕੰਮ ਪਿੱਛੇ ਨਹੀਂ ਛੱਡ ਸਕਦੇ ਜੀ। ਜਦ ਤੱਕ ਅਨਾਉਂਸ ਨਹੀਂ ਹੁੰਦਾ ਤਾਂ ਅਸੀਂ ਉਹ ਨਾ ਕਰੀਏ, ਇੱਦਾਂ ਨਹੀਂ ਹੋ ਸਕਦਾ।
ਮੈਨੂੰ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਿ ਇਹ ਪਰਿਵਾਰ ਜਿਹੜਾ ਵਾ ਵਾਰਡ ਦੀ ਵਾਰਡ ਨੰਬਰ ਅੱਸੀ ਦੀ ਸੇਵਾ ਕਰਦਾ ਵਾ ਔਰ ਸਾਡੇ ਇਸ ਹਲਕਾ ਸੈਂਟਰ ਦੇ ਵਿੱਚ ਖਾਸ ਕਰਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਏਕਤਾ ਕਪੂਰ ਸਾਡੀ ਗੁੱਡੀ ਵੀ ਲੱਗੀ ਹੋਈ ਹੈ ਇਸ ਕੰਮ ਦੇ ਵਿੱਚ ਮਿਹਨਤ ਕਰਨ ਲਈ। ਔਰ ਮੈਂ ਇਹ ਜਿੱਥੇ ਲੋਕ ਸਭਾ ਦੇ ਇਲੈਕਸ਼ਨਾਂ ਦਾ, ਉੱਥੇ ਪਾਰਟੀ ਨੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਸੰਦੇਸ਼ ਆ, ਇਹ ਪਹਿਲੀ ਸਿਆਸੀ ਪਾਰਟੀ ਆ ਜੋ ਆਪਣੇ ਕੀਤੇ ਹੋਏ ਦੋ ਸਾਲਾਂ ਦੇ ਕੰਮਾਂ ਦਾ ਆ ਕੇ ਵਿਧਾਇਕ ਦੱਸ ਰਹੇ ਆ ਵੀ ਮੈਂ ਆਹ ਕੰਮ ਕੀਤਾ, ਇੰਨੇ ਪੈਸੇ ਲਾਏ ਆ ਤੁਹਾਡੇ ਇਲਾਕੇ ਦੇ ਵਿੱਚ। ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ ਕੋਈ ਸਿਆਸੀ ਬੰਦੇ, ਨਹੀਂ ਤਾਂ ਪੌਣੇ ਪੰਜ ਸਾਲ ਬਾਅਦ ਆਉਂਦੇ ਆ, ਪੰਜ ਸਾਲਾਂ ਬਾਅਦ ਇਲੈਕਸ਼ਨ ਹੁੰਦੇ ਆ, ਪੌਣੇ ਪੰਜ ਸਾਲਾਂ ਬਾਅਦ ਆ ਕੇ ਫਿਰ ਵੋਟਾਂ ਮੰਗਣ ਲਈ ਲੋਕਾਂ ਦੀ ਕਚਹਿਰੀ ਚ ਆਉਂਦੇ ਆ। ਪਰ ਅਸੀਂ ਸਾਲ ਦੇ ਸਾਲ, ਹੁਣ ਦੋ ਸਾਲ ਹੋਣ ਹੋ ਗਏ ਪੂਰੇ ਸਾਨੂੰ, ਉਹਦੇ ਕਰਕੇ ਲੋਕਾਂ ਨੂੰ ਦੱਸਣ ਆਏ ਆ ਕਿ ਕੱਲੇ ਕੱਲੇ ਕੰਮ ਨੂੰ ਜੋ ਲੋਕਾਂ ਨਾਲ ਵਾਅਦਾ ਕੀਤਾ, ਪਹਿਲਾਂ ਵੀ ਦੋ ਸਾਲਾਂ 'ਚ ਕੀਤੇ ਆ, ਜਿਹੜੇ ਕੰਮ ਰਹਿ ਗਏ ਕੱਲੇ ਕੱਲੇ ਕੰਮ ਨੂੰ ਅਗਲੀ ਵਾਰ ਇਹਨਾਂ ਲੋਕਾਂ ਦੀ ਕਚਹਿਰੀ 'ਚ ਤਾਂ ਆਉਣਾ ਵੀ ਸਾਰੇ ਕੰਮਾਂ ਨੂੰ ਪੂਰਾ ਕਰਕੇ।
ਖੰਨਾ ਦੇ ਭਾਦਲਾ 'ਚ ਅਵਾਰਾ ਕੁੱਤੇ ਦਾ ਕਹਿਰ ਦੇਖਣ ਨੂੰ ਮਿਲਿਆ। ਇੱਥੇ ਅਵਾਰਾ ਕੁੱਤੇ ਨੇ ਹੋਲੀ ਖੇਡਦੀ ਸੋਲਾਂ ਸਾਲਾ ਲੜਕੀ ਨੂੰ ਨੋਚ ਲਿਆ। ਇਸ ਦੌਰਾਨ ਪੀੜਤ ਲੜਕੀ ਦੀ ਜਾਨ ਵੀ ਵਾਲ-ਵਾਲ ਬਚੀ। ਸਥਾਨਕ ਲੋਕਾਂ ਵੱਲੋਂ ਲੜਕੀ ਨੂੰ ਤੁਰੰਤ ਹੀ ਨਜ਼ਦੀਕੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
मैं कबाड़ चुगने गई थी, मेरे को कुत्ता खा गया था।
अच्छा, कौन से एरिए में?
है।
कौन से एरिए में गए थे?
बादल टोटे में, बादल बादल टोटे में टोटे।
हैं? अच्छा, गली वाला कुत्ता या किसी के घर पे रखा था?
नहीं, घर पे नहीं रखा था, गली वाला कुत्ता था पागल।
अच्छा, ह- ह- हल्का हुआ था कुत्ता?
ਆਹੋ।
अकेले थे आप?
ਹੋਰ।
ਸਰ, ਇੱਕ ਪੇਸ਼ੈਂਟ ਆਇਆ, ਨੈਣਾ ਨਾਮ ਦਾ ਪੇਸ਼ੈਂਟ ਹੈ, ਸੋਲਾਂ ਸਾਲ ਦੀ ਫੀਮੇਲ ਹੈ। ਉਹ ਹਿਸਟਰੀ ਆਈ ਸੀ ਵੀ ਸਾਨੂੰ ਗਲੀ ਦੇ ਅਵਾਰਾ ਕੁੱਤੇ ਨੇ ਕੱਟ ਲਿਆ ਹੈ ਅਤੇ ਅਸੀਂ ਜਦੋਂ ਦੇਖਿਆ ਤਾਂ ਉਹਨਾਂ ਦੇ ਰੜੀ ਹੈਗੀ ਆ ਆਪਣੀ ਰਾਈਟ ਸਾਈਡ ਗੱਲ੍ਹ ਦੇ ਉੱਤੇ ਕਾਫੀ ਬੜਾ ਵੂੰਡ ਹੈ ਅਤੇ ਨੀ ਦੇ ਉੱਤੇ ਹੈ, ਕਾਫੀ ਜ਼ਿਆਦਾ ਕੱਟਿਆ। ਅਤੇ ਆਪਾਂ ਉਹਨਾਂ ਦੇ ਪੇਰੈਂਟਸ ਦੀ ਵੇਟ ਕਰ ਰਹੇ ਹਾਂ, ਉਹਨਾਂ ਦੇ ਪੇਰੈਂਟਸ ਦੀ ਵੇਟ ਆ। ਫਸਟ ਏਡ ਦੇ ਤੀ ਹੈ ਅਤੇ ਇੱਕ ਟੀਕਾ ਹੁੰਦਾ ਜਿਹੜਾ ਜ਼ਖਮ ਦੇ ਵਿੱਚ ਲੱਗਦਾ ਹੈ, ਉਹ ਕੰਸੈਂਟ ਤੋਂ ਬਿਨਾਂ ਨਹੀਂ ਲੱਗਦਾ। ਉਹਦੇ ਪੇਰੈਂਟਸ ਦੀ ਵੇਟ ਕਰ ਰਹੇ ਹਾਂ। ਪੇਰੈਂਟਸ ਆ ਜਾਣਗੇ, ਸਾਈਨ ਕਰਕੇ ਆਪਾਂ ਉਹਨਾਂ ਨੂੰ ਇੰਜੈਕਸ਼ਨ ਲਗਾ ਦਾਂਗੇ ਅਤੇ ਫਰਦਰ ਸਰਜਨ ਦੀ ਓਪੀਨੀਅਨ ਲੈ ਕੇ ਜੇ ਐਡਮਿਟ ਕਰਨਾ ਹੋਊਗਾ ਤਾਂ ਐਡਮਿਟ ਕਰ ਲਾਂਗੇ ਜਾਂ ਆਪਾਂ ਟਰੀਟਮੈਂਟ ਦੇ ਦਾਂਗੇ। ਕਾਫੀ ਕੱਟਿਆ ਵੈਸੇ ਉਹਦਾ।
ਜਗਰਾਉਂ ਦੇ ਗੁਰਦੁਆਰਾ ਗੋਪਾਲਸਰ ਸਾਹਿਬ ਵਿਖੇ ਭਗਤ ਧੰਨਾ ਜੀ ਦੀ ਯਾਦ 'ਚ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਇਲਾਕੇ 'ਚ ਪੰਜ ਪਿਆਰਿਆਂ ਦੀ ਅਗਵਾਈ 'ਚ ਵਿਸ਼ਾਲ ਨਗਰ ਕੀਰਤਨ ਵੀ ਸਜਾਇਆ ਗਿਆ। ਇਸ ਨਗਰ ਕੀਰਤਨ 'ਚ ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਈਆਂ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਆਉਣ ਵਾਲੀ ਇੱਕੀ ਅਪ੍ਰੈਲ ਨੂੰ ਭਗਤ ਧੰਨਾ ਜੀ ਦੀ ਯਾਦ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਏ ਜਾਣਗੇ।
ਮਹਾਰਾਜਿਆਂ ਦੀ ਰਹਿਨਮਾਈ ਦੇ ਹੇਠ, ਪੰਜ ਪਿਆਰੇ ਸਿੰਘ ਸਹਿਬਾਨਾਂ ਦੀ ਅਗਵਾਈ ਹੇਠ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਉੱਪਰ ਅਥਾਹ ਸ਼ਰਧਾ ਰੱਖਣ ਵਾਲੇ ਅਕਾਲ ਪੁਰਖ ਦੇ ਦਰ ਘਰ ਤੋਂ ਵਰਸਾਏ ਗਏ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਰਤਨ ਸਿੰਘ ਜੀ ਅਤਰਸਰ ਸਾਹਿਬ ਵਾਲਿਆਂ ਦੇ ਪ੍ਰੇਰਨਾ ਦਾ ਸਦਕਾ ਔਰ ਸ਼੍ਰੀਮਾਨ ਸੰਤ ਬਾਬਾ ਕਮਲਜੀਤ ਸਿੰਘ ਜੀ ਔਰ ਬਾਬਾ ਅਮਰਜੀਤ ਸਿੰਘ ਜੀ ਗੁਰਦੁਆਰਾ ਗੋਪਾਲਸਰ ਸਾਹਿਬ ਗਗੜਾ ਤਿਨਾਂ ਦੇ ਉਦਮ ਉਪਰਾਲੇ ਦਾ ਸਦਕਾ ਦੇਸ਼ਾਂ ਔਰ ਵਿਦੇਸ਼ਾਂ ਵਿੱਚ ਵਸਦੀਆਂ ਹੋਈਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਨਗਰ ਕੀਰਤਨ ਸ਼੍ਰੋਮਣੀ ਭਗਤ ਧੰਨਾ ਜੀ ਮਹਾਰਾਜ ਜੀਆਂ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਹੀ ਅਥਾਹ ਸ਼ਰਧਾ ਔਰ ਸਤਿਕਾਰ ਦੇ ਨਾਲ, ਭਾਵਨਾ ਦੇ ਨਾਲ ਗੁਰਦੁਆਰਾ ਗੋਪਾਲਸਰ ਸਾਹਿਬ ਤੋਂ ਪ੍ਰਾਰੰਭ ਹੁੰਦਾ ਹੈ। ਇਹ ਨਗਰ ਕੀਰਤਨ ਗੁਰਦੁਆਰਾ ਗੋਪਾਲਸਰ ਸਾਹਿਬ ਤੋਂ ਪ੍ਰਾਰੰਭ ਹੋ ਕਰਕੇ ਸੋਹੀਆਂ, ਗਗੜਾ, ਮੀਰਪੁਰ ਹਾਂਸ, ਬੀੜ ਗਗੜਾ, ਕੋਠੇ ਪੋਨੇ ਹੁੰਦਾ ਹੋਇਆ ਵਾਪਸੀ ਗੁਰਦੁਆਰਾ ਗੋਪਾਲਸਰ ਸਾਹਿਬ ਵਿਖੇ ਹੁੰਦੀ ਹੈ। ਇਹ ਮਹਾਂਪੁਰਖਾਂ ਦਾ ਬਹੁਤ ਵੱਡਾ ਉਦਮ ਹੈ ਜੋ ਸ਼੍ਰੋਮਣੀ ਭਗਤ ਧੰਨਾ ਜੀਆਂ ਦਾ ਅਵਤਾਰ ਪੁਰਬ ਹਰ ਸਾਲ ਹੀ ਚੜ੍ਹਦੀ ਕਲਾ ਦੇ ਨਾਲ, ਅਥਾਹ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਹਰ ਸਾਲ ਹੀ ਮਨਾਇਆ ਜਾਂਦਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਆਪ ਸਮੂਹ ਸੰਗਤਾਂ ਨੂੰ ਪਤਾ ਹੀ ਹੈ ਕਿ ਜੋ ਗਗੜਾ ਨਗਰ ਹੈ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਧੰਨ ਧੰਨ ਸ਼੍ਰੋਮਣੀ ਭਗਤ ਧੰਨਾ ਜੀ ਦਾ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੋਪਾਲਸਰ ਸਾਹਿਬ ਯਾਦਗਾਰ ਸ਼੍ਰੋਮਣੀ ਭਗਤ ਧੰਨਾ ਜੀ ਦਾ ਸੋ ਇਸ ਸਥਾਨ ਤੇ ਮਹਾਂਪੁਰਖ ਬਾਬਾ ਕਮਲਜੀਤ ਸਿੰਘ ਜੀ ਅਤੇ ਬਾਬਾ ਅਮਰਜੀਤ ਸਿੰਘ ਜੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਤਨ ਮਨ ਧਨ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਮਹਾਰਾਜ ਜੀ ਦੀ ਰਹਿਨੁਮਾਈ ਦੇ ਹੇਠ ਹਰ ਸਾਲ ਹੀ ਨਗਰ ਕੀਰਤਨ ਅਤੇ ਇੱਕੀ ਅਪ੍ਰੈਲ ਨੂੰ ਜੋ ਵਿਸ਼ੇਸ਼ ਵੱਡੇ ਸਮਾਗਮ ਹੁੰਦੇ ਹਨ, ਵੱਡੇ ਪੰਡਾਲਾਂ ਦੇ ਵਿੱਚ ਮਨਾਉਂਦੇ ਆ ਰਹੇ ਹਨ। ਸੋ ਜਿੰਨੀਆਂ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਵਸਦੀਆਂ ਹਨ, ਸੋ ਭਗਤ ਧੰਨਾ ਜੀ ਦੇ ਅਵਤਾਰ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਮਹਾਂਪੁਰਖਾਂ ਵੱਲੋਂ, ਸੰਗਤਾਂ ਵੱਲੋਂ ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਉੱਥੇ ਬੇਨਤੀ ਹੈ ਸਮੂਹ ਸੰਗਤਾਂ ਨੂੰ ਕਿ ਮਿਤੀ ਇੱਕੀ ਅਪ੍ਰੈਲ ਨੂੰ ਹਰ ਗੁਰੂ ਘਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਜਿੰਨੀਆਂ ਵੀ ਸੰਗਤਾਂ ਹਨ, ਸੋ ਇਸ ਪਾਵਨ ਪਵਿੱਤਰ ਸਥਾਨ ਉੱਤੇ ਪਹੁੰਚ ਕਰਕੇ ਆਪ ਜੀ ਨੇ ਲਾਹੇ ਲੈਣੇ। ਸੋ।
ਲੁਧਿਆਣਾ ਦੇ ਕਬੀਰ ਭਵਨ 'ਚ ਧਾਨਕ ਸਮਾਜ ਵੱਲੋਂ ਆਪਣੀ ਸੂਬਾ ਪੱਧਰੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ 'ਚ ਧਾਨਕ ਸਮਾਜ ਦੇ ਪ੍ਰਧਾਨ ਸਤੀਸ਼ ਕੁਮਾਰ ਖੁੱਡੀਆਂ ਦੇ ਨਾਲ ਨਾਲ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਵੀ ਸ਼ਿਰਕਤ ਕੀਤੀ। ਇਸ ਮੀਟਿੰਗ ਵਿੱਚ ਧਾਨਕ ਸਮਾਜ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੀ ਵਿਚਾਰ ਚਰਚਾ ਕੀਤੀ ਗਈ।
ਜੀ ਜਿਹਦੇ ਪ੍ਰਗਟ ਦਿਵਸ ਨੂੰ ਲੈ ਕੇ ਛੇ ਸੌ ਛੱਬੀਵਾਂ ਪ੍ਰਗਟ ਦਿਵਸ ਜਿਹੜਾ ਸਟੇਟ ਲੈਵਲ ਤੇ ਅਸੀਂ ਮਨਾਉਣ ਜਾ ਰਹੇ ਹਾਂ, ਉਸੇ ਉਪਲਕਸ਼ ਦੇ ਵਿੱਚ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਮੋਹਤਬਾਰ ਜਿਹੜੇ ਆਏ ਨੇ, ਮੈਡਮ ਸੋਲੰਕੀ ਦਾ ਵੀ ਧੰਨਵਾਦ ਆ ਕਰਦਾ ਮੈਂ ਕਿ ਜਿਹੜੇ ਕਿ ਬਹੁਤ ਹੀ ਦੂਰੋਂ ਚੱਲ ਕੇ ਤੇ ਪਹੁੰਚੇ ਇਸ ਮੀਟਿੰਗ ਦੇ ਵਿੱਚ। ਤੇ ਮੀਟਿੰਗ ਦੇ ਵਿੱਚ ਇਹੀ ਡਿਸਾਈਡ ਕੀਤਾ ਗਿਆ ਆ ਕਿ ਸਟੇਟ ਲੈਵਲ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਨਾ ਆ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਹਾਜ਼ਰੀ ਜਿਹੜੀ ਆ ਲਾਜ਼ਮੀ ਹੋਵੇ, ਤੇ ਦੂਜਾ ਸਮਾਜ ਦੇ ਜਿਹੜੇ ਹੋਰ ਆਗੂ ਜਿਹੜੇ ਹੈਗੇ ਆ, ਸਭ ਵੱਲੋਂ ਇੱਕੋ ਬੇਨਤੀ ਕੀਤੀ ਗਈ ਆ ਕਿ ਜਿਹੜਾ ਧਾਨਕ ਸਮਾਜ ਦਾ ਜਿਹੜਾ ਐਸਸੀ ਵਰਗ ਨਾਲ ਜੁੜਿਆ ਹੋਇਆ ਵਾ, ਇਹਨੂੰ ਐਸਟੀ ਵਿੱਚ ਲਿਆਇਆ ਜਾਵੇ, ਕਿਉਂਕਿ ਜਿਹੜਾ ਸਾਡਾ ਸਮਾਜ ਹੈ ਬਹੁਤ ਜ਼ਿਆਦਾ ਪਿਛੜਿਆ ਹੋਇਆ ਵਾ। ਇਹਦੀ ਚਾਹੇ ਜ਼ਮੀਨੀ ਰਿਪੋਰਟ ਇੱਕ ਵਾਰ ਲੈ ਕੇ ਤੇ ਮੁੱਖ ਮੰਤਰੀ ਸਾਹਿਬ ਨਾਲ ਰਿਕੁਐਸਟ ਕਰਾਂਗੇ ਕਿ ਵੀ ਹਾਂ, ਆਹ ਦੇਖੋ ਸਾਡੇ ਸਮਾਜ ਦੀ ਇਹ ਹਾਲਤ ਹੈ, ਤੇ ਇਹਨੂੰ ਐਸਟੀ ਵਿੱਚ ਲਿਆ ਕੇ ਤੇ ਸਪੈਸ਼ਲੀ ਇਹਨਾਂ ਲੋਕਾਂ ਦਾ ਉਧਾਰ ਹੋ ਸਕੇ, ਇਹੀ ਸਾਡਾ ਲਕਸ਼ ਹੈ।
ਲੁਧਿਆਣਾ 'ਚ ਫਿੱਕੀ ਐਫਐਲਓ ਸੰਸਥਾ ਵੱਲੋਂ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ 'ਚ ਬਾਲੀਵੁੱਡ ਅਦਾਕਾਰ ਬੋਮਨ ਇਰਾਨੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਸਮੇਂ ਬੋਮਨ ਇਰਾਨੀ ਨੇ ਕਿਹਾ ਕਿ ਉਹ ਫਿਲਮ ਮਹਿਤਾ ਬੁਆਏਜ਼ ਨਾਲ ਨਿਰਦੇਸ਼ਕ ਵਜੋਂ ਵੀ ਡੈਬਿਊ ਕਰਨ ਜਾ ਰਹੇ ਨੇ।
Thank you to all the people of Ludhiana, all FICCI F L O members, uh, for giving me and showering me with so much love. We had a fantastic afternoon with Mister Irani. I think it was a great day. उन्होंने यस, वो बहुत बड़े मोटिवेशनल स्पीकर हैं। आज मुझे लगा, मुझे इनफैक्ट दो आदमियों ने आके बोला कि वो नोट्स लिख के लेके गए हैं। It was so inspiring to listen to him. So really a fantastic afternoon ji.
ज़रूर कराएंगे जी। मेरा साल आज ख़त्म हो रहा है, but I am sure FICCI FLO will always do very well and keep rising, तो और अच्छे इवेंट्स होते रहेंगे जी। टचवुड, जितनी उम्मीद की थी उससे बहुत ज़्यादा अच्छा। इतना नहीं सोचा था मैं कर पाऊँगी। We've done more than sixty eight events, बहुत इवेंट्स किए, बहुत मज़ा किया, बहुत काम भी किया, तो fantastic run up.
Today's event was fantastic and it was the grand finale for our dearest friend Ankita Gupta. And I'm so, so, so proud of her. It's been a fantastic year and she's like uh, bloomed and um, made the world around her a brighter place. And uh, about today's event, uh, Boman ji आए थे बॉम्बे से and uh, बहुत सारी उन्होंने अपनी लाइफ के बारे में इंसाइट्स दी, चैलेंजेस से वो कैसे उभरे और उन्होंने अपने चैलेंजेस को अपनी स्ट्रेंथ कैसे बनाया।
And Ankita has done the most amazing job ever. I will say the kind of reputation and the kind of mark she has made is amazing. She has done too many opportunities. She has led so many opportunities for the new woman to come and had led a bar. And today's grand finale is a learning for everyone. The way Mister Boman has done, given an inspiration to everyone. And I admired the most the way he has admired his wife. So this means if the woman is admired, the whole world is admired. So it was wonderful attending today's event.
Finale event था and she is done exceptional job. बहुत ही सुंदर ईयर, बहुत ही खूबसूरत पूरा साल गया है। उन्होंने इतनी सेलिब्रिटीज़ बुलाए, इतना नोबल कॉजेज़ करे। She is try to have the cancer society, she is helped the women society and so on so forth. And Boman Irani ji आए, he had you know he such a special person. उन्होंने इतना माहौल इतना अच्छा करा, इतना jovial, it was very very and there's so much learning from his life. कहाँ इतने हम्बल बिगनिंग से जैसे उनकी परवरिश हुई, बिल्कुल रैग्स टू रिचेस जिसको कहते हैं। So I feel it's hope for everybody. जिसका टैलेंट है उसको हमेशा वो इस्तेमाल करना चाहिए।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਹੋਲੀ ਨੂੰ ਲੈ ਕੇ ਦੇਸ਼ ਭਰ 'ਚ ਲੱਗੀਆਂ ਰੌਣਕਾਂ। ਲੁਧਿਆਣਾ 'ਚ ਲੋਕਾਂ ਨੇ ਫੁੱਲਾਂ ਨਾਲ ਮਨਾਈ ਹੋਲੀ, ਢੋਲ ਦੀ ਥਾਪ ਤੇ ਪਾਏ ਗਏ ਭੰਗੜੇ, ਸਭ ਨੂੰ ਪਿਆਰ ਨਾਲ ਰਹਿਣ ਦਾ ਦਿੱਤਾ ਸੁਨੇਹਾ। ਹੋਲੀ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਹੋਇਆ ਮੁਸਤੈਦ। ਲੁਧਿਆਣਾ 'ਚ ਪੁਲਿਸ ਅੜਿੱਕੇ ਚੜ੍ਹੇ ਹੁੱਲੜਬਾਜ਼, ਤਿਉਹਾਰ ਦੀ ਆੜ 'ਚ ਕਰ ਰਹੇ ਸੀ ਹੁੱਲੜਬਾਜ਼ੀ। ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਕੱਟਿਆ ਚਲਾਨ, ਨਾਕੇ ਲਾ ਕੇ ਡਰਿੰਕ ਐਂਡ ਡਰਾਈਵ ਦੇ ਕੱਟੇ ਚਲਾਨ। ਖੰਨਾ ਦੇ ਭਾਦਲਾ 'ਚ ਅਵਾਰਾ ਕੁੱਤੇ ਦਾ ਕਹਿਰ, ਹੋਲੀ ਖੇਡਦੀ ਸੋਲਾਂ ਸਾਲਾ ਲੜਕੀ ਨੂੰ ਨੋਚਿਆ, ਵਾਲ-ਵਾਲ ਬਚੀ ਪੀੜਤ ਲੜਕੀ ਦੀ ਜਾਨ, ਲੜਕੀ ਨੂੰ ਹਸਪਤਾਲ 'ਚ ਕਰਾਇਆ ਗਿਆ ਭਰਤੀ।
ਜਗਰਾਉਂ ਦੇ ਗੁਰਦੁਆਰਾ ਗੋਪਾਲਸਰ ਵਿਖੇ ਭਗਤ ਧੰਨਾ ਜੀ ਦੀ ਯਾਦ 'ਚ ਸਮਾਗਮ, ਇਲਾਕੇ 'ਚ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ, ਵੱਡੀ ਗਿਣਤੀ 'ਚ ਇਲਾਕੇ ਦੀਆਂ ਸੰਗਤਾਂ ਨੇ ਟੇਕਿਆ ਮੱਥਾ। ਇੱਕੀ ਅਪ੍ਰੈਲ ਨੂੰ ਵੀ ਕਰਵਾਏ ਜਾਣਗੇ ਧਾਰਮਿਕ ਸਮਾਗਮ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।